Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero nine four three eight zero three seven.
ਹੋਰ ਵਿਗੜ ਸਕਦੇ ਨੇ ਹਾਲਾਤ। ਬਰਤਾਨੀਆ 'ਚ ਭਾਰੀ ਬਰਫ਼ਬਾਰੀ ਕਾਰਨ ਜਨਜੀਵਨ ਪ੍ਰਭਾਵਿਤ ਹੋ ਰਿਹਾ ਆ, ਜਾਰੀ ਹੋਈ ਹੈ ਚੇਤਾਵਨੀ। ਜੀ ਹਾਂ, ਤੁਹਾਨੂੰ ਦੱਸਦੇ ਹੈਗੇ ਹਾਂ ਕਿ ਬਰਤਾਨੀਆ 'ਚ ਪਿਛਲੇ ਕਈ ਸਾਲਾਂ ਤੋਂ ਸਭ ਤੋਂ ਲੰਬੀ ਤੇ ਭਿਆਨਕ ਸਰਦੀ ਦਾ ਕਹਿਰ ਜਾਰੀ ਹੈ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਵੀਰਵਾਰ ਨੂੰ ਭਾਰੀ ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਹਨ, ਜਿਸ ਨਾਲ ਜਾਨ ਮਾਲ ਦਾ ਖਤਰਾ ਪੈਦਾ ਹੋ ਸਕਦਾ ਹੈ। ਖਾਸ ਕਰਕੇ ਮੱਧ ਇੰਗਲੈਂਡ ਵਿੱਚ ਕੁਝ ਹੀ ਘੰਟਿਆਂ ਵਿੱਚ ਤੀਹ ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਸੰਭਾਵ- ਸੰਭਾਵਨਾ ਹੈ, ਜਿਸ ਦਾ ਸਿੱਧਾ ਅਸਰ ਸਕੂਲਾਂ, ਯਾਤਰਾ ਅਤੇ ਕਾਰੋਬਾਰ ਤੇ ਪਵੇਗਾ। ਤੂਫਾਨ ਦੀ ਗੱਲ ਕਰੀਏ ਤਾਂ ਗੋਰੇਟੀ ਅਤੇ ਮੌਸਮ ਦੀ ਚੇਤਾਵਨੀ। ਫਰਾਂਸੀਸੀ ਮੌਸਮ ਸੇਵਾ ਵੱਲੋਂ ਇਸ ਤੂਫਾਨ ਨੂੰ ਤੂਫਾਨ ਗੋਰੇਟੀ ਦਾ ਨਾਮ ਦਿੱਤਾ ਗਿਆ ਅਤੇ ਬ੍ਰਿਟੇਨ ਦੇ ਰਾਸ਼ਟਰਪਤੀ ਮੌਸਮ ਵਿਭਾਗ ਦੇ ਮੁੱਖ ਪੂਰਵ ਅਨੁਮਾਨਕਰਤਾ ਨੀਲ ਆਰਮਸਟਰੋਂਗ ਨੇ ਇਸ ਨੂੰ ਇੱਕ ਬਹੁਤ ਖਤਰੇ ਵਾਲਾ ਹਾਲਾਤ ਕਰਾਰ ਦਿੱਤਾ ਹੈ, ਜਿਸ ਵਿੱਚ ਭਾਰੀ ਬਾਰਿਸ਼, ਤੇਜ਼ ਹਵਾਵਾਂ ਅਤੇ ਬਰਫ਼ਬਾਰੀ ਇੱਕੋ ਸਮੇਂ ਮੁਸੀਬਤ ਬਣ ਸਕਦੀ ਹੈ। ਵਿਭਾਗ ਨੇ ਯੂਕੇ ਦੇ ਕਈ ਹਿੱਸਿਆਂ ਲਈ ਐਂਬਰ ਚੇਤਾਵਨੀ ਜਾਰੀ ਕੀਤੀ ਹੈ, ਜਿਸ ਦਾ ਮਤਲਬ ਇਹ ਹੈ ਕਿ ਗੰਭੀਰ ਮੌਸਮ ਕਾਰਨ ਸੜਕ ਅਤੇ ਰੇਲ ਮਾਰਗ ਬੰਦ ਹੋ ਸਕਦੇ ਹਨ, ਉਡਾਨਾਂ ਵੀ ਰੱਦ ਹੋ ਸਕਦੀਆਂ ਹਨ ਅਤੇ ਬਿਜਲੀ ਗੁੱਲ ਹੋਣ ਦੀ ਸੰਭਾਵਨਾ ਹੈ।
ਯੂਕੇ ਹੈਲਥ ਸਿਕਿਉਰਿਟੀ ਏਜੰਸੀ ਨੇ ਬਾਰਾਂ ਜਨਵਰੀ ਤੱਕ ਪੂਰੇ ਇੰਗਲੈਂਡ ਤੇ ਕੋਲਡ ਵੈਦਰ ਹੈਲਥ ਅਲਰਟ ਵਧਾ ਦਿੱਤਾ ਹੈ। ਅਧਿਕਾਰੀਆਂ ਨੇ ਖਦਸ਼ਾ ਜਤਾਇਆ ਹੈ ਕਿ ਇਸ ਕੜਾਕੇ ਦੀ ਠੰਡ ਕਾਰਨ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ, ਖਾਸ ਕਰਕੇ ਪੈਂਹਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਤੇ ਪਹਿਲਾਂ ਹੀ ਪਹਿਲਾਂ ਤੋਂ ਹੀ ਬਿਮਾਰ ਵਿਅਕਤੀਆਂ ਲਈ ਖਤਰਾ ਜ਼ਿਆਦਾ ਹੈ। ਇਸ ਤੋਂ ਇਲਾਵਾ ਪੇਂਡੂ ਭਾਈਚਾਰਿਆਂ ਦਾ ਸੰਪਰਕ ਟੁੱਟਣ ਤੇ ਮੋਬਾਈਲ ਸਿਗਨਲ ਪ੍ਰਭਾਵਿਤ ਹੋਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਬਰਤਾਨੀਆ ਦੇ ਨਾਲ ਨਾਲ ਉੱਤਰੀ ਪੱਛਮੀ ਯੂਰਪ ਦੇ ਹੋਰ ਹਿੱਸੇ ਵੀ ਇਸ ਮੌਸਮ ਦੀ ਮਾਰ ਹੇਠ ਹਨ। ਵੇਲਜ਼, ਉੱਤਰੀ ਇੰਗਲੈਂਡ ਅਤੇ ਸਕੋਟਲੈਂਡ ਵਿੱਚ ਪਹਿਲਾਂ ਹੀ ਭਾਰੀ ਬਰਫ਼ਬਾਰੀ ਕਾਰਨ ਕਈ ਸਕੂਲ ਬੰਦ ਹਨ। ਨੀਦਰਲੈਂਡ ਦੇ ਐਮਸਟਰਡਮ ਸਥਿਤ ਸ਼ਿਫੋਲ ਹਵਾਈ ਅੱਡੇ ਦੇ ਸੈਂਕੜੇ ਉਡਾਨਾਂ ਰੱਦ ਹੋਈਆਂ ਹਨ ਅਤੇ ਬਿਜਲੀ ਦੇ ਕੱਟਾਂ ਕਾਰਨ ਪ੍ਰਭਾ ਮੁਸਾਫਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੂਫਾਨ ਗੋਰੇਟੀ ਦੇ ਸ਼ੁੱਕਰਵਾਰ ਦੇਰ ਤੱਕ ਬਰਤਾਨੀਆ ਦੇ ਤੱਟਾਂ ਤੋਂ ਨਿਕਲ ਕੇ ਯੂਰਪ ਦੇ ਹੋਰ ਹਿੱਸਿਆਂ ਵੱਲ ਵਧਣ ਦੀ ਉਮੀਦ ਦੱਸੀ ਜਾ ਰਹੀ ਹੈਗੀ ਹੈ ਕਿ ਮਤਲਬ ਹਾਲਾਤ ਜਿਹੜੇ ਹੈਗੇ ਆ ਲਗਾਤਾਰ ਬੇਕਾਬੂ ਹੁੰਦੇ ਹੀ ਨਜ਼ਰ ਆ ਰਹੇ, ਕਿਉਂਕਿ ਬਰਤਾਨੀਆ 'ਚ ਲਗਾਤਾਰ ਭਾਰੀ ਬਾਰਿਸ਼ ਪੈ ਰਹੀ ਹੈ ਔਰ ਨਾਲ ਦੇ ਨਾਲ ਭਾਰੀ ਬਰਫ਼ਬਾਰੀ ਵੀ ਪੈ ਰਹੀ ਹੈ, ਜਿਸ ਕਰਕੇ ਮੌਸਮ ਵਿਭਾਗ ਵੱਲੋਂ ਕਾਫੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ।
Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero nine four three eight zero three seven.